ਜੀਤਾ ਇੱਕ ਰਾਤ ਨਾਨਕੇ ਰਹਿਣ ਤੋਂ ਬਾਅਦ ਅਗਲੇ ਦਿਨ ਸਵੇਰੇ ਪਿੰਡ ਆ ਗਿਆ। ਬੇਬੇ ਨੂੰ ਮਿਲਣ ਤੋਂ ਬਾਅਦ ਜੀਤਾ ਸਿੰਬੋ ਨੂੰ ਬੁਲਾਉਂਦਾ ਹੈ। ਸਿੰਬੋ ਜੀਤੇ ਨੂੰ ਪਾਣੀ ਫੜਾਉਂਦੀ ਹੈ, ਫਿਰ ਜੀਤਾ ਕਮਰੇ ਵਿੱਚ ਜਾ ਕੇ ਆਪਣੇ ਕੱਪੜੇ ਬਦਲਣ ਜਾਂਦਾ ਹੈ। ਸਿੰਬੋ ਘੁੱਟ ਦੁੱਧ ਗਰਮ ਕਰਕੇ ਜੀਤੇ ਲਈ ਕਮਰੇ ਵਿੱਚ ਹੀ ਚਲੀ ਗਈ। ਜੀਤੇ ਨੇ ਹੁਣ ਹਰੇ ਰੰਗ ਦਾ ਕੁੜਤਾ ਪਜਾਮਾ ਪਾਇਆ ਹੋਇਆ ਸੀ। ਸਿੰਬੋ, ਸਰਦਾਰ ਜੀ ਲਵੋ ਦੁੱਧ ਪੀਓ, ਮੇਰਾ ਸਰਦਾਰ ਤਾਂ ਅੱਜ ਤੋਤਾ ਬਣ ਗਿਆ। ਜੀਤਾ ਹੱਸਦਾ ਹੋਇਆ, ਤੂੰ ਵੀ ਬਣ ਜਾ ਮੇਰੀ ਤੋਤੀ, ਆ ਲੈ ਹਰੇ ਰੰਗ ਦਾ ਸੂਟ ਪਾ ਲੈ ਇਹਨੂੰ, ਫਿਰ ਚੱਲਾਂਗੇ ਕਾਲਜ ਤੇਰਾ ਦਾਖਲਾ ਕਰਨ। ਸਿੰਬੋ, ਸਰਦਾਰ ਜੀ ਨਵੇਂ ਲੈ ਕੇ ਆਏ ਹੋ? ਜੀਤਾ, ਹਾਂ ਸਿੰਬੋ ਮੇਰੀਏ, ਵੀਹ ਦਿਨ ਹੋ ਗਏ ਦਰਜੀ ਨੂੰ ਫੜਾਏ ਸੀ ਸ਼ਹਿਰ ਹੀ। ਸਿੰਬੋ, ਸਰਦਾਰ ਜੀ ਫਿਰ ਮੇਚਾ ਕਿਵੇਂ ਲਿਆ ਮੇਰਾ? ਜੀਤਾ ਹੱਸਦਾ। ਸਿੰਬੋ ਮੇਰੀਏ, ਮੈਨੂੰ ਤੇਰੇ ਮੇਚਿਆਂ ਦਾ ਅਜੇ ਵੀ ਘਾਟਾ ਦੱਸ ਭਲਾ, ਰੋਜ਼ ਹੀ ਤੇਰੇ ਮੇਚੇ ਲੈਂਦਾ ਹਾਂ। ਸਿੰਬੋ, ਸਰਦਾਰ ਜੀ ਤੁਸੀਂ ਵੀ ਨਾ ਗੱਲ ਨੂੰ ਹੋਰ ਹੀ ਪਾਸੇ ਲੈ ਤੁਰਦੇ ਹੋ, ਜੋ ਕਿਹਾ ਉਹ ਦੱਸਦੇ ਨਹੀਂ। ਜੀਤਾ ਗੁੱਸਾ ਕਰਦੀ, ਹੁਣ ਸਿੰਬੋ ਮੇਰੀ। ਸਿੰਬੋ, ਸਰਦਾਰ ਜੀ ਤੁਹਾਡੇ ਨਾਲ ਮੇਰਾ ਕਾਹਦਾ ਗੁੱਸਾ, ਤੁਸੀਂ ਤਾਂ ਮੇਰੀ ਜਾਨ ਹੋ, ਮੈਂ ਤਾਂ ਵੈਸੇ ਪੁੱਛਦੀ ਆਂ ਕਿ ਦਰਜੀ ਨੂੰ ਮੇਚਾ ਕਿਵੇਂ ਦਿੱਤਾ ਸੂਟਾਂ ਦਾ। ਜੀਤਾ, ਅੱਛਾ ਜੀ, ਘਰੋਂ ਹੀ ਤੇਰਾ ਸੂਟ ਲੈ ਕੇ ਗਿਆ ਸੀ ਬੇਬੇ ਕੋਲੋਂ। ਸਿੰਬੋ, ਠੀਕ ਐ ਸਰਦਾਰ ਜੀ, ਮੈਂ ਪਾ ਕੇ ਆਉਂਦੀ ਆਂ ਹੁਣੇ ਹੀ ਨਵਾਂ ਸੂਟ। ਜੀਤਾ, ਛੇਤੀ ਕਰ, ਮੈਂ ਵੇਖਣੀ ਐ ਮੇਰੀ ਤੋਤੀ ਕਿਹੋ ਜਿਹੀ ਲੱਗਦੀ ਐ ਅੱਜ। ਫਿਰ ਦੋਨੋਂ ਖਿੜਖਿੜਾ ਕੇ ਹੱਸਦੇ ਹਨ। ਬੇਬੇ, ਕੀ ਹੋਇਆ ਬੜੇ ਖੁਸ਼ ਹੋ ਰਹੇ ਹੋ, ਮੈਨੂੰ ਵੀ ਸੁਣਾ ਦਿਓ ਕੋਈ ਗੱਲ, ਮੈਂ ਹੱਸ ਲਵਾਂ। ਜੀਤਾ, ਬੇਬੇ ਲੋਕੀਂ ਤਾਂ ਮੋਰਨੀਆਂ ਵੇਖਦੇ ਹੁੰਦੇ ਤੇ ਨਾਲੇ ਉਹਦੀ ਮਟਕ, ਅੱਜ ਮੈਂ ਤੁਹਾਨੂੰ ਮੈਨਾ ਵਿਖਾਉਣਾ ਨਾਲੇ ਉਹਦੀ ਤੁਰਦੀ ਦੀ ਮਟਕ। ਬੇਬੇ, ਜੁੱਤੀਆਂ ਤਾਂ ਨਹੀਂ ਖਾਣੀਆਂ ਹੁਣ ਮੇਰੇ ਤੋਂ, ਇੱਕ ਤਾਂ ਪਾ ਕੇ ਕੱਪੜੇ ਤੋਤੇ ਵਰਗਾ ਹੋ ਗਿਆ, ਹੁਣ ਉੱਤੋਂ ਹੋਰ ਮੈਨਾ ਦਿਖਾਉਨਾ, ਪਹਿਲਾਂ ਇੱਕ ਕਾਰਜ ਤਾਂ ਸਿਰੇ ਕਰ ਲਾ। ਸਿੰਬੋ, ਬੇਬੇ ਜੀ ਮੈਨੂੰ ਹੀ ਛੇੜੀ ਜਾਂਦੇ ਐ, ਨਾਲੇ ਤੁਹਾਨੂੰ ਮੈਨੂੰ ਹੀ ਮੈਨਾ ਬਣਾਉਂਦੇ ਐ ਅੱਜ ਸਰਦਾਰ ਜੀ, ਆਹ ਸੂਟ ਲੈ ਕੇ ਆਏ ਅੱਜ ਸਰਦਾਰ ਜੀ, ਹੁਣ ਮੈਂ ਪਾ ਕੇ ਆਉਂਦੀ ਆਂ, ਫਿਰ ਦੱਸਣਾ ਬੇਬੇ ਜੀ ਸਾਡੀ ਜੋੜੀ ਕਿਵੇਂ ਲੱਗਦੀ ਐ ਮੈਨਾ ਤੇ ਤੋਤੇ ਦੀ। ਹੁਣ ਤਿੰਨੋਂ ਹੱਸਦੇ ਹਨ। ਸਿੰਬੋ ਆਪਣੇ ਕੱਪੜੇ ਪਾ ਕੇ ਆ ਗਈ। ਬੇਬੇ ਦੋਨਾਂ ਦੇ ਇੱਕੋ ਜਿਹੇ ਕੱਪੜੇ ਪਾਏ ਦੇਖ ਬਹੁਤ ਖੁਸ਼ ਹੁੰਦੀ ਹੈ। ਫਿਰ ਬੇਬੇ ਦੋਨਾਂ ਦੇ ਕੰਨ ਕੋਲ ਕਰਕੇ ਕਾਲਾ ਟਿੱਕਾ ਲਾ ਦਿੰਦੀ ਹੈ। ਹੁਣ ਸਿੰਬੋ ਆਪਣੇ ਸਰਟੀਫਿਕੇਟ ਤੇ ਜ਼ਰੂਰੀ ਕਾਗਜ਼ ਲੈ ਆਈ। ਫਿਰ ਜੀਤਾ ਤੇ ਸਿੰਬੋ ਦੋਨੋਂ ਮੋਟਰਸਾਈਕਲ ਤੇ ਬੈਠ ਕੇ ਕਾਲਜ ਚਲੇ ਗਏ ਸਿੰਬੋ ਦਾ ਦਾਖਲਾ ਕਰਵਾਉਣ ਲਈ। ਅੱਜ ਸਿੰਬੋ ਤੇ ਜੀਤਾ ਦੋਨੋਂ ਬਹੁਤ ਖੁਸ਼ ਹੁੰਦੇ ਹਨ। ਹੁਣ ਦੋਨੋਂ ਕਾਲਜ ਪਹੁੰਚ ਗਏ। ਪ੍ਰੋਫੈਸਰ ਵੀ ਦੋਨਾਂ ਦੇ ਇੱਕੋ ਜਿਹੇ ਕੱਪੜੇ ਪਾਏ ਦੇਖ ਕੇ ਹੈਰਾਨ ਹੁੰਦੇ ਹਨ। ਉਹ ਜੀਤੇ ਤੇ ਸਿੰਬੋ ਨੂੰ ਇੱਕ ਦੂਜੇ ਦੇ ਭੈਣ ਭਰਾ ਸਮਝਦੇ ਹਨ। ਪ੍ਰੋਫੈਸਰ ਜੀਤੇ ਨੂੰ, ਦੱਸੋ ਜੀ। ਜੀਤਾ, ਜੀ ਮੇਰਾ ਨਾਮ ਜੀਤਾ ਹੈ ਜੀ, ਦਾਖਲਾ ਕਰਵਾਉਣ ਆਇਆ ਹਾਂ। ਪ੍ਰੋਫੈਸਰ, ਇਹ ਵਾਲੀ ਤੇਰੀ ਭੈਣ ਦਾ ਕੀ ਨਾਮ ਹੈ?
ਜੀਤਾ ਹੱਸਦਾ ਹੈ, ਜੀ ਇਹ ਮੇਰੀ ਮੰਗੇਤਰ ਹੈ, ਸਿੰਬੋ ਹੈ ਜੀ ਇਸਦਾ ਨਾਮ। ਪ੍ਰੋਫੈਸਰ ਹੱਸਦਾ ਹੈ, ਸੌਰੀ, ਮੈਂ ਸੋਚਿਆ ਤੁਸੀਂ ਭੈਣ ਭਰਾ ਹੋ, ਇੱਕੋ ਜਿਹੇ ਕੱਪੜੇ ਪਾਏ ਦੇਖ ਕੇ। ਜੀਤਾ, ਕੋਈ ਗੱਲ ਨਹੀਂ ਜੀ। ਫਿਰ ਜੀਤਾ ਸਿੰਬੋ ਦੇ ਅਗਲੇ ਡਿਪਲੋਮੇ ਕਰਨ ਦੇ ਮੁਤਾਬਿਕ ਪ੍ਰੋਫੈਸਰ ਨਾਲ ਸਲਾਹ ਕਰਕੇ ਉਸ ਤਰ੍ਹਾਂ ਦੇ ਵਿਸ਼ੇ ਰਖਵਾ ਦਿੰਦਾ ਹੈ, ਕਿਉਂਕਿ ਸਿੰਬੋ ਨੂੰ ਵਕੀਲ ਬਣਨ ਦਾ ਸ਼ੌਕ ਹੁੰਦਾ ਹੈ। ਖਾਸ ਕਰਕੇ ਸਿੰਬੋ ਜੀਤੇ ਨਾਲ ਸਵਾਲ ਜਵਾਬ ਬਹੁਤ ਕਰਦੀ ਰਹਿੰਦੀ ਹੈ ਗੱਲਾਂ ਕਰਦੇ ਸਮੇਂ, ਇਸ ਕਰਕੇ ਜੀਤੇ ਨੇ ਵੀ ਵਕੀਲ ਵਾਲਾ ਰਸਤਾ ਸਿੰਬੋ ਲਈ ਚੁਣਿਆ ਹੈ। ਹੁਣ ਦੋਨੋਂ ਵਾਪਿਸ ਮੋਟਰਸਾਈਕਲ ਤੇ ਤੁਰ ਪਏ। ਸਿੰਬੋ, ਸਰਦਾਰ ਜੀ ਬਣਾ ਲਓ ਮੈਨਾ, ਇੱਕ ਵਾਰ ਹੋਰ ਕਹਿੰਦੇ ਸੀ ਤੋਤਾ ਤੋਤੀ ਬਣ ਕੇ ਜਾਣਾ, ਪ੍ਰੋਫੈਸਰ ਨੇ ਤਾਂ ਭੈਣ ਭਰਾ ਬਣਾ ਦਿੱਤਾ ਆਪਾਂ ਨੂੰ। ਜੀਤਾ ਕੱਚਾ ਜਿਹਾ ਹੋ ਕੇ, ਕੋਈ ਨੀ ਸਿੰਬੋ, ਪ੍ਰੋਫੈਸਰ ਨੂੰ ਪਤਾ ਨਹੀਂ ਸੀ ਕਿ ਇਹਨਾਂ ਦਾ ਕੀ ਰਿਸ਼ਤਾ। ਸਿੰਬੋ, ਸਰਦਾਰ ਜੀ ਅੱਜ ਕਿਸੇ ਹੋਟਲ ਤੋਂ ਖਵਾ ਪਿਆ ਹੀ ਦਿਓ। ਜੀਤਾ, ਕੀ ਖਾਊਗੀ ਅੱਜ ਮੇਰੀ ਸਿੰਬੋ? ਸਿੰਬੋ, ਸਰਦਾਰ ਜੀ ਸਮੋਸੇ ਦੇ ਨਾਲ ਛੋਲਿਆਂ ਦੀ ਦਾਲ ਤੇ ਘੁੱਟ-ਘੁੱਟ ਚਾਹ ਪੀ ਲਵਾਂਗੇ। ਹੁਣ ਦੋਨੋਂ ਰਸਤੇ ਵਿੱਚ ਇੱਕ ਚੰਗੇ ਹੋਟਲ ਵਿੱਚ ਰੁਕਦੇ ਹਨ। ਜੀਤਾ ਪਹਿਲਾਂ ਕੁਝ ਬਰਫ਼ੀ ਤੇ ਗੁਲਾਬ ਜਾਮੁਨ ਮੰਗਵਾਉਂਦਾ ਹੈ, ਫਿਰ ਸਮੋਸੇ ਛੋਲਿਆਂ ਦੀ ਦਾਲ ਨਾਲ ਤੇ ਚਾਹ ਲੈਂਦੇ ਹਨ। ਫਿਰ ਦੋਨੋਂ ਹੋਟਲ ਤੋਂ ਬਾਹਰ ਆ ਗਏ। ਜੀਤਾ, ਸਿੰਬੋ ਬਾਜ਼ਾਰੋਂ ਕੋਈ ਸਮਾਨ ਖਰੀਦਣਾ ਹੈ ਤਾਂ ਦੱਸ। ਸਿੰਬੋ, ਸਰਦਾਰ ਜੀ ਕੋਈ ਸਮਾਨ ਨਹੀਂ ਖਰੀਦਣਾ, ਹੁਣ ਘਰ ਨੂੰ ਜਾਂਦੇ ਹਾਂ ਆਪਾਂ। ਫਿਰ ਜੀਤਾ ਸਿੰਬੋ ਦੇ ਕੰਨ ਵਿੱਚ ਕੁਝ ਆਖਦਾ ਹੈ ਤਾਂ ਸਿੰਬੋ ਮੂੰਹ ਤੇ ਹੱਥ ਰੱਖ ਕੇ ਹੱਸਦੀ ਹੈ। ਫਿਰ ਸਿੰਬੋ ਤੇ ਜੀਤਾ ਮਨਿਆਰੀ ਦੀ ਦੁਕਾਨ ਤੇ ਕੁਝ ਸਮਾਨ ਖਰੀਦ ਕੇ ਘਰ ਵਾਪਿਸ ਆ ਗਏ। ਫਿਰ ਜੀਤਾ ਪਾਣੀ ਪੀ ਕੇ ਬਾਹਰ ਆਪਣੇ ਕਿਸੇ ਕੰਮ ਲਈ ਮੋਟਰਸਾਈਕਲ ਲੈ ਕੇ ਚਲਾ ਗਿਆ। ਅਚਾਨਕ ਜੀਤੇ ਨੂੰ ਆਪਣੇ ਵਿਗਿਆਨ ਵਾਲੀ ਮਾਸਟਰ ਦੀ ਯਾਦ ਆਈ ਤੇ ਉਹਨਾਂ ਕੋਲ ਚਲਿਆ ਗਿਆ, ਜੋ ਕਿ ਨਾਲ ਦੇ ਪਿੰਡ ਤੋਂ ਹੀ ਹੁੰਦੇ ਹਨ, ਆਪਣੀ ਡਾਕਟਰੀ ਦੀ ਪੜ੍ਹਾਈ ਕਰਨ ਬਾਰੇ ਉਹਨਾਂ ਨਾਲ ਗੱਲ ਕਰਨ। ਉਹਨਾਂ ਨੂੰ ਮਿਲਣ ਤੋਂ ਬਾਅਦ ਜੀਤਾ ਆਪਣੇ ਘਰ ਆ ਕੇ ਬੇਬੇ ਤੇ ਸਿੰਬੋ ਨਾਲ ਸਲਾਹ ਕਰਦਾ ਹੈ। ਹੁਣ ਜੀਤਾ ਬੇਬੇ ਨੂੰ ਦੱਸਦਾ ਹੈ ਕਿ ਮੈਂ ਕੱਲ੍ਹ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਮੈਡੀਕਲ ਕਾਲਜ 'ਚ ਦਾਖਲਾ ਲੈਣ ਲਈ ਜਾਣਾ। ਬੇਬੇ, ਠੀਕ ਹੈ ਪੁੱਤ। ਸਿੰਬੋ, ਸਰਦਾਰ ਜੀ ਮੇਰੀਆਂ ਕਿਤਾਬਾਂ ਵੀ ਲੈ ਕੇ ਆਉਣ ਵਾਲੀਆਂ ਹਨ। ਜੀਤਾ, ਸਿੰਬੋ ਦੋ ਦਿਨ ਕਿਤਾਬਾਂ ਤੋਂ ਬਿਨਾਂ ਹੀ ਜਾ, ਪ੍ਰੋਫੈਸਰ ਤੋਂ ਚੰਗੀ ਤਰ੍ਹਾਂ ਪਤਾ ਕਰ ਲਵੀਂ ਕਿ ਕੀ ਕਿਤਾਬ ਹੈ ਤੇ ਕਿਸ ਲੇਖਕ ਦੀ ਹੈ ਤੇ ਕਾਪੀ ਤੇ ਨੋਟ ਕਰ ਲੈਣਾ, ਫਿਰ ਤੇਰੇ ਵਾਸਤੇ ਕਿਤਾਬਾਂ ਇਕੱਠੀਆਂ ਹੀ ਲੈ ਆਵਾਂਗਾ, ਨਹੀਂ ਤਾਂ ਫਿਰ ਕਿਤਾਬਾਂ ਦਾ ਰੌਲਾ ਪਿਆ ਜਾਂਦਾ। ਸਿੰਬੋ, ਠੀਕ ਹੈ ਸਰਦਾਰ ਜੀ, ਜਿਵੇਂ ਕਿਹਾ ਉਵੇਂ ਹੀ ਕਰ ਲਵਾਂਗੀ।
ਜੀਤਾ, ਸਿੰਬੋ ਮੈਨੂੰ ਤੇਰੀ ਇਹੋ ਹੀ ਅਦਾ ਮਾਰ ਜਾਂਦੀ ਹੈ ਕਿ ਜਿਵੇਂ ਕਹੋਗੇ ਕਰ ਲਵਾਂਗੀ। ਸਿੰਬੋ, ਸਰਦਾਰ ਜੀ ਹੋਰ ਕੀ ਕਹਾਂ, ਜਦੋਂ ਤੁਹਾਡੀ ਸਲਾਹ ਹੀ ਬਿਲਕੁਲ ਠੀਕ ਹੈ। ਜੀਤਾ, ਬੇਬੇ ਮੈਂ ਤਾਂ ਹੁਣ ਪਾਸੇ ਹੋਵਾਂਗਾ ਪਹਿਲਾਂ ਨਾਲੋਂ ਵੀ। ਇਹ ਵੇਖੋ ਕਿ ਜ਼ਮੀਨ ਆਪਾਂ ਵਾਹੁਣੀ ਹੈ ਕਿ ਠੇਕੇ 'ਤੇ ਦੇਣੀ ਹੈ। ਬੇਬੇ, ਜੀਤੇ ਸੁੱਖ ਨਾਲ ਸੁਮੇ ਨੇ ਆਪਣੇ ਦੋ ਸਾਲ ਵਧੀਆ ਫ਼ਸਲ ਸਾਂਭੀ ਐ। ਤੇਰਾ ਤਾਇਆ ਵੀ ਚਾਨਣ ਵਧੀਆ ਟਿਕਿਆ ਹੋਇਆ ਐ। ਇਹਦੀ ਥੋੜ੍ਹੀ ਆਮਦਨ ਵਧਾ ਦਿੰਦੀ ਆਂ। ਜ਼ਮੀਨ ਬਾਰੇ ਆਪਾਂ ਸੁਮੇ ਨਾਲ ਰਾਏ ਕਰ ਲੈਂਦੇ ਆਂ। ਜਾਂ ਸਿੰਬੋ ਆਪਦੇ ਚਾਚੇ ਨੂੰ ਬੁਲਾ ਕੇ ਲਿਆਈਂ, ਉਹਨੂੰ ਹੀ ਪੁੱਛਦੀ ਆਂ ਕਿ ਕਿਵੇਂ ਕਰਨਾ ਉਹਨੇ। ਸੁਮਾ ਆਪਣੇ ਗੱਡਿਆਂ ਕੋਲ ਹੀ ਕੰਮ ਕਰ ਰਿਹਾ ਸੀ। ਸਿੰਬੋ, ਚਾਚਾ ਤੈਨੂੰ ਬੇਬੇ ਜੀ ਬੁਲਾ ਰਹੇ ਨੇ, ਕੋਈ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਸਮਾਂ, ਚੱਲ ਧੀਏ ਮੈਂ ਆਇਆ। ਹੁਣ ਸੁਮਾ ਵੀ ਬੇਬੇ ਤੇ ਜੀਤੇ ਕੋਲ ਆ ਕੇ ਬੈਠ ਗਿਆ। ਬੇਬੇ, ਵੇਖ ਸਮੇ ਪੁੱਤ, ਜੀਤੇ ਨੇ ਲੱਗਣਾ ਅੱਗੇ ਵੱਡੇ ਕਾਲਜ, ਵੱਡੀ ਪੜ੍ਹਾਈ ਹੈ ਹੁਣ। ਤੂੰ ਦੱਸ ਆਪਣੇ ਆਪੇ ਸਾਰੀ ਜ਼ਮੀਨ ਸਾਂਭ ਲਵੇਂਗਾ ਜਾਂ ਠੇਕੇ 'ਤੇ ਚੜ੍ਹਾ ਦਈਏ? ਸਮਾਂ, ਬੇਬੇ ਹੁਣ ਤਾਂ ਮੈਨੂੰ ਖੇਤੀ ਦਾ ਸਾਰਾ ਕੰਮ ਆਉਂਦਾ ਹੈ, ਟਰੈਕਟਰ ਟਰਾਲੀ ਵੀ ਚਲਾ ਲੈਂਦਾ ਹਾਂ। ਹਲਾਂ ਨਾਲ ਜ਼ਮੀਨ ਵੀ ਵਾਹ ਲਈਦੀ ਐ। ਸਾਰੇ ਕੰਮ ਤਾਂ ਮੈਨੂੰ ਸਰਦਾਰ ਨੇ ਸਿਖਾ ਦਿੱਤੇ ਨੇ, ਮੈਂ ਆਪੇ ਕਰ ਦਿਆਂਗਾ ਸਾਰਾ ਕੰਮ। ਬੱਸ ਆੜ੍ਹਤੀਏ ਨਾਲ ਹਿਸਾਬ-ਕਿਤਾਬ ਕਰਨ ਲਈ ਮੈਨੂੰ ਤੁਹਾਡੀ ਹੀ ਜ਼ਰੂਰਤ ਰਹੇਗੀ। ਬੇਬੇ, ਪੁੱਤ ਹਿਸਾਬ-ਕਿਤਾਬ ਤਾਂ ਮੈਂ ਹੀ ਰੱਖਣਾ, ਬੱਸ ਕੰਮ ਸੰਭਾਲਣ ਦੀ ਗੱਲ ਕਰਦੀ ਹਾਂ। ਸਮਾਂ, ਬੇਬੇ ਉਹ ਤਾਂ ਕਰ ਲਵਾਂਗਾ ਮੈਂ। ਬੇਬੇ, ਚੰਗਾ ਜਿਉਂਦਾ ਰਹਿ ਪੁੱਤ। ਆਉਂਦੀ ਫ਼ਸਲ 'ਤੇ ਤੈਨੂੰ ਥਾਂ ਦੁਆ ਕੇ ਦੋ ਕਮਰੇ ਬਣਵਾ ਕੇ ਦੇਵਾਂਗੀ, ਨਾਲੇ ਰਸੋਈ। ਵੇਖੀਂ ਆਪਣੇ ਖੇਤ ਵੱਲ ਕੋਈ ਥਾਂ ਜਾਂ ਮਕਾਨ ਵੇਚਦਾ ਹੋਇਆ ਤਾਂ। ਸਮਾਂ, ਮਿਹਰਬਾਨੀ ਬੇਬੇ ਤੇਰੀ, ਤੁਹਾਡਾ ਸਾਡੇ ਪਰਿਵਾਰ 'ਤੇ ਐਡਾ ਉਪਕਾਰ। ਬੇਬੇ, ਪੁੱਤ ਜਦੋਂ ਤੂੰ ਮੇਰੇ 'ਤੇ ਉਪਕਾਰ ਕਰੀ ਜਾਂਦਾ ਹੈਂ ਤੇ ਮੈਂ ਨਹੀਂ ਕਰ ਸਕਦੀ ਤੇਰੇ ਦੱਸ। ਪੁੱਤ ਜਦੋਂ ਕੋਈ ਆਪਣਾ ਕੰਮ ਇਮਾਨਦਾਰ ਬਣ ਕੇ ਕਰੇ ਉਦੋਂ ਆਪਣਾ ਵੀ ਫ਼ਰਜ਼ ਹੈ ਕਿ ਉਸਦੀ ਲੋੜ ਨੂੰ ਵੇਖ ਕੇ ਕੁਝ ਖਰਚ ਦਿੱਤਾ ਜਾਵੇ ਉਸ ਲਈ ਵੀ। ਸਮਾਂ, ਬੇਬੇ ਬੱਸ ਇਹੋ ਹੀ ਗੱਲ ਸੀ? ਬੇਬੇ, ਹਾਂ ਪੁੱਤ ਇਹੀ ਗੱਲ ਕਰਨੀ ਸੀ। ਸਮਾਂ, ਬੇਬੇ ਚਾਨਣ ਸਿੰਘ ਨੂੰ ਵੀ ਰੱਖ ਲੈਣਾ, ਦੋ ਪੈਸੇ ਭਾਵੇਂ ਵੱਧ ਦੇ ਦਿਓ। ਉਹ ਤਾਂ ਰੱਬ ਵਰਗਾ ਬੰਦਾ, ਉਹ ਤਾਂ ਖੇਤ ਮੇਰੀ ਹਰ ਤਰ੍ਹਾਂ ਨਾਲ ਮਦਦ ਕਰ ਦਿੰਦਾ ਹੈ। ਬੇਬੇ, ਕੋਈ ਨੀ ਪੁੱਤ ਤੂੰ ਹੁਣ ਫ਼ਿਕਰ ਨਾ ਕਰ। ਹੁਣ ਤੋਂ ਤੂੰ ਆਪਣਾ ਖੇਤ ਸਵਾਰਨਾ ਸ਼ੁਰੂ ਕਰ ਦੇ, ਵੱਟਾਂ ਵਗੈਰਾ। ਸਮਾਂ, ਚੰਗਾ ਬੇਬੇ ਮੈਂ ਜਾਂਦਾ ਹਾਂ, ਆਪਦਾ ਥੋੜ੍ਹਾ ਕੰਮ ਕਰਦਾ ਸੀ। ਹੁਣ ਸੁਮਾ ਆਪਣੇ ਗੱਡੇ ਕੋਲ ਜਾ ਕੇ ਕੰਮ ਕਰਨ ਲੱਗ ਜਾਂਦਾ ਹੈ। ਬੇਬੇ, ਜੀਤੇ ਪੁੱਤ ਜ਼ਮੀਨ ਕਿਸੇ ਨੂੰ ਨਹੀਂ ਠੇਕੇ 'ਤੇ ਦੇਣੀ। ਮੈਂ ਆਪੇ ਸਿੰਬੋ ਨੂੰ ਨਾਲ ਲੈ ਕੇ ਖੇਤ ਵੇਖ ਲਿਆ ਕਰਾਂਗੀ। ਪੁੱਤ ਗਰੀਬ ਦੀ ਤਾਂ ਜਿੰਨੀ ਮਦਦ ਕਰਾਂਗੇ ਉਸ ਤੋਂ ਕਿਤੇ ਵੱਧ ਆਪਾਂ ਨੂੰ ਮਿਲਦਾ ਹੈ। ਐਵੇਂ ਨੀ ਵਾਧੇ ਘਾਟੇ ਵਾਲੇ ਹਿਸਾਬ ਲਾਈ ਜਾਈਦੇ ਹੁੰਦੇ। ਜੀਤਾ, ਠੀਕ ਹੈ ਬੇਬੇ।
ਜਦੋਂ ਸਮਾਂ ਕਹਿੰਦਾ ਬਈ ਮੈਂ ਕਰ ਲਵਾਂਗਾ ਆਪੇ ਖੇਤੀ। ਹੁਣ ਮੈਂ ਕੱਲ੍ਹ ਨੂੰ ਆਪਣਾ ਦਾਖ਼ਲੇ ਦਾ ਕੰਮ ਕਰਨ ਜਾਵਾਂਗਾ। ਸਿੰਬੋ: ਸਰਦਾਰ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤਾਂ ਦਰਬਾਰ ਸਾਹਿਬ ਵੀ ਹੈ, ਮੈਂ ਕਿਤਾਬਾਂ 'ਚ ਪੜ੍ਹਿਆ ਹੈ। ਨਾਲੇ ਰਾਜੇ ਰਣਜੀਤ ਸਿੰਘ ਨੇ ਉਸ 'ਤੇ ਸੋਨਾ ਵੀ ਲਵਾਇਆ ਹੋਇਆ ਹੈ ਕਹਿੰਦੇ, ਨਾਲੇ ਹਰੇਕ ਧਰਮ ਦਾ ਬੰਦਾ ਉੱਥੇ ਜਾ ਸਕਦਾ ਹੈ। ਸਰਦਾਰ ਜੀ, ਮੈਨੂੰ ਵੀ ਵਿਖਾ ਲਿਆਓ ਉਹ ਜਗ੍ਹਾ। ਜੀਤਾ: ਤੁਸੀਂ ਦੱਸੋ ਬੇਬੇ ਜੀ ਕਿਵੇਂ ਕਰਨਾ, ਬੜਾ ਤਰਲਾ ਕੀਤਾ। ਸਿੰਬੋ। ਬੇਬੇ: ਪੁੱਤ ਜਾਂਦੇ ਰਹੇ ਦੋਨੋਂ ਹੀ ਟੇਕ ਆਇਓ ਮੱਥਾ। ਜੀਤਾ: ਚੰਗਾ। ਸਿੰਬੋ, ਪਾ ਲਾ ਅੱਜ ਆਪਣੇ ਦੋਨਾਂ ਦੇ ਦੋ-ਦੋ ਸੂਟ, ਕੱਲ੍ਹ ਨੂੰ ਸਵੇਰੇ ਪਹਿਲੀ ਬੱਸ 'ਤੇ ਹੀ ਜਾਣਾ। ਸਿੰਬੋ ਖੁਸ਼ੀ 'ਚ ਬੇਬੇ ਨੂੰ ਜੱਫੀ ਪਾ ਲੈਂਦੀ ਹੈ। ਜੀਤਾ: ਬੱਸ-ਬੱਸ, ਹੋਰ ਨਾ ਜੱਫੀ 'ਚ ਘੁੱਟ-ਘੁੱਟ ਕੇ ਬੇਬੇ ਫਾਹੇ ਫੇਹ ਦੇਵੀਂ। ਜੀਤਾ ਹੱਸਦਾ। ਫਿਰ ਸਿੰਬੋ ਹੱਥ ਨਾਲ ਜੀਤੇ ਨੂੰ ਮੋਢੇ ਤੋਂ ਥੋੜ੍ਹਾ ਜਿਹਾ ਧੱਕਾ ਦਿੰਦੀ ਹੈ। ਫਿਰ ਨਖਰਾ ਕਰਦੀ ਕਮਰੇ ਵੱਲ ਚਲੀ ਗਈ। ਫਿਰ ਜੀਤਾ ਵੀ ਆਪਣੇ ਪਸੰਦੀ ਦੇ ਕੱਪੜੇ ਦੱਸਣ ਲਈ ਸਿੰਬੋ ਦੇ ਮਗਰੇ ਹੀ ਚਲਾ ਜਾਂਦਾ ਹੈ। ਜੀਤਾ: ਸਿੰਬੋ, ਤੂੰ ਵੀ ਹੁਣ ਘੁੰਮਣ ਫਿਰਨ ਦੀ ਸ਼ੌਕੀਨ ਬਣਦੀ ਜਾਨੀ ਐ। ਸਿੰਬੋ: ਸਰਦਾਰ ਜੀ, ਇੰਨਾ ਕੁ ਸ਼ੌਕ ਵੀ ਰੱਖਣਾ ਹੀ ਪੈਂਦਾ, ਚੱਲੀ ਵੀ ਮੈਂ ਆਪਣੇ ਮੰਗੇਤਰ ਨਾਲ ਹੀ ਆਂ, ਫਿਰ ਘੁੰਮਣ ਫਿਰਨ ਵਾਲੀ ਕਿਹੜੀ ਗੱਲ ਹੈ ਜੀ। ਦੂਜਾ ਗੁਰੂ ਸਾਹਿਬ ਦੇ ਦਰ 'ਤੇ ਹੀ ਦਰਸ਼ਨਾਂ ਨੂੰ ਜਾ ਰਹੀ ਹਾਂ, ਕੋਈ ਤਾਜ ਮਹਿਲ ਤਾਂ ਨਹੀਂ ਵੇਖਣ ਚੱਲੀ। ਜੀਤਾ: ਸਿੰਬੋ, ਤੂੰ ਤਾਂ ਨਾ ਜਮਾਂ ਹੀ ਬੇਬੇ ਦੀਆਂ ਗੱਲਾਂ 'ਤੇ ਗਈ ਆਂ, ਕੋਈ ਫ਼ਰਕ ਨਹੀਂ। ਸਿੰਬੋ: ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ ਤਾਂ ਸੁਭਾਵਿਕ ਹੈ ਸਰਦਾਰ ਜੀ, ਬੇਬੇ ਕੋਲ ਰਹਿੰਦੀ ਹਾਂ, ਬੇਬੇ ਵਰਗੀਆਂ ਗੱਲਾਂ ਹੀ ਕਰਨੀਆਂ ਨੇ। ਫਿਰ ਦੋਨੋਂ ਆਪੋ ਆਪਣੀ ਪਸੰਦ ਦੇ ਸੂਟ ਬੈਗ ਵਿੱਚ ਪਾ ਲੈਂਦੇ ਹਨ ਤੇ ਹੋਰ ਜ਼ਰੂਰੀ ਸਮਾਨ ਵੀ ਜੀਤਾ ਸਿੰਬੋ ਨੂੰ ਦੱਸ ਕੇ ਬੈਗ ਵਿੱਚ ਪਵਾ ਲੈਂਦਾ ਹੈ। ਧੰਨਵਾਦ ਜੀ।